ਅੱਜ ਸਾਡੇ ਕੋਲ ਇੱਕ ਵੀਡੀਓ ਪਹੁੰਚਿਆ ਹੈਗਾ, ਜਿਹਦੇ ਵਿੱਚ ਰਣਦੀਪ ਸੁਰਜੇਵਾਲਾ, ਜਿਹੜਾ ਸੀਨੀਅਰ ਲੀਡਰ ਹੈ ਕਾਂਗਰਸ ਦਾ, ਉਸਨੇ ਸਾਡੇ ਐਮਪੀ ਹੇਮਾ ਮਾਲਿਨੀ ਜੀ ਦੇ ਬਾਰੇ ਬਹੁਤ ਗੰਦੇ ਅਪਸ਼ਬਦ ਵਰਤੇ ਨੇ। ਅਸੀਂ ਬੜੀ ਇਸ ਦੀ ਨਿੰਦਾ ਕਰਦੇ ਹਾਂ ਔਰ ਸਾਡੇ ਜਿਹੜੀਆਂ ਔਰਤਾਂ ਨੇ, ਉਹਨਾਂ ਨੂੰ ਬੜੀ ਠੇਸ ਪਹੁੰਚੀ ਇਸ ਗੱਲ ਦੀ। ਔਰ ਜਿਹੜੇ ਆਉਣ ਵਾਲੇ ਇਲੈਕਸ਼ਨ ਨੇ, ਅਸੀਂ ਸਾਰੇ ਜਿਹੜੀਆਂ ਮਹਿਲਾ ਨੇ, ਇਹਨਾਂ ਨੂੰ ਸਬਕ ਸਿਖਾਉਣਗੇ। ਅੱਜ ਸਾਡੇ ਕੋਲ ਇੱਕ ਵੀਡੀਓ ਪਹੁੰਚਿਆ ਹੈਗਾ, ਜਿਹਦੇ ਵਿੱਚ ਰਣਦੀਪ ਸੁਰਜੇਵਾਲਾ, ਜਿਹੜਾ ਸੀਨੀਅਰ ਲੀਡਰ ਹੈ ਕਾਂਗਰਸ ਦਾ, ਉਸਨੇ ਸਾਡੇ ਐਮਪੀ ਹੇਮਾ ਮਾਲਿਨੀ ਜੀ ਦੇ ਬਾਰੇ ਬਹੁਤ ਗੰਦੇ ਅਪਸ਼ਬਦ ਵਰਤੇ ਨੇ। ਅਸੀਂ ਬੜੀ ਇਸ ਦੀ ਨਿੰਦਾ ਕਰਦੇ ਹਾਂ ਔਰ ਸਾਡੇ ਜਿਹੜੀਆਂ ਔਰਤਾਂ ਨੇ, ਉਹਨਾਂ ਨੂੰ ਬੜੀ ਠੇਸ ਪਹੁੰਚੀ ਇਸ ਗੱਲ ਦੀ। ਔਰ ਜਿਹੜੇ ਆਉਣ ਵਾਲੇ ਇਲੈਕਸ਼ਨ ਨੇ, ਅਸੀਂ ਸਾਰੇ ਜਿਹੜੀਆਂ ਮਹਿਲਾ ਨੇ, ਇਹਨਾਂ ਨੂੰ ਸਬਕ ਸਿਖਾਉਣਗੇ। ਅੱਜ ਸਾਡੇ ਕੋਲ ਇੱਕ ਵੀਡੀਓ ਪਹੁੰਚਿਆ ਹੈਗਾ, ਜਿਹਦੇ ਵਿੱਚ ਰਣਦੀਪ ਸੁਰਜੇਵਾਲਾ, ਜਿਹੜਾ ਸੀਨੀਅਰ ਲੀਡਰ ਹੈ ਕਾਂਗਰਸ ਦਾ, ਉਸਨੇ ਸਾਡੇ ਐਮਪੀ ਹੇਮਾ ਮਾਲਿਨੀ ਜੀ ਦੇ ਬਾਰੇ ਬਹੁਤ ਗੰਦੇ ਅਪਸ਼ਬਦ ਵਰਤੇ ਨੇ। ਅਸੀਂ ਬੜੀ ਇਸ ਦੀ ਨਿੰਦਾ ਕਰਦੇ ਹਾਂ ਔਰ ਸਾਡੇ ਜਿਹੜੀਆਂ ਔਰਤਾਂ ਨੇ, ਉਹਨਾਂ ਨੂੰ ਬੜੀ ਠੇਸ ਪਹੁੰਚੀ ਇਸ ਗੱਲ ਦੀ। ਔਰ ਜਿਹੜੇ ਆਉਣ ਵਾਲੇ ਇਲੈਕਸ਼ਨ ਨੇ, ਅਸੀਂ ਸਾਰੇ ਜਿਹੜੀਆਂ ਮਹਿਲਾ ਨੇ, ਇਹਨਾਂ ਨੂੰ ਸਬਕ ਸਿਖਾਉਣਗੇ। ਅੱਜ ਸਾਡੇ ਕੋਲ ਇੱਕ ਵੀਡੀਓ ਪਹੁੰਚਿਆ ਹੈਗਾ, ਜਿਹਦੇ ਵਿੱਚ ਰਣਦੀਪ ਸੁਰਜੇਵਾਲਾ, ਜਿਹੜਾ ਸੀਨੀਅਰ ਲੀਡਰ ਹੈ ਕਾਂਗਰਸ ਦਾ, ਉਸਨੇ ਸਾਡੇ ਐਮਪੀ ਹੇਮਾ ਮਾਲਿਨੀ ਜੀ ਦੇ ਬਾਰੇ ਬਹੁਤ ਗੰਦੇ ਅਪਸ਼ਬਦ ਵਰਤੇ ਨੇ। ਅਸੀਂ ਬੜੀ ਇਸ ਦੀ ਨਿੰਦਾ ਕਰਦੇ ਹਾਂ ਔਰ ਸਾਡੇ ਜਿਹੜੀਆਂ ਔਰਤਾਂ ਨੇ, ਉਹਨਾਂ ਨੂੰ ਬੜੀ ਠੇਸ ਪਹੁੰਚੀ ਇਸ ਗੱਲ ਦੀ। ਔਰ ਜਿਹੜੇ ਆਉਣ ਵਾਲੇ ਇਲੈਕਸ਼ਨ ਨੇ, ਅਸੀਂ ਸਾਰੇ ਜਿਹੜੀਆਂ ਮਹਿਲਾ ਨੇ, ਇਹਨਾਂ ਨੂੰ ਸਬਕ ਸਿਖਾਉਣਗੇ। ਅੱਜ ਸਾਡੇ ਕੋਲ ਇੱਕ ਵੀਡੀਓ ਪਹੁੰਚਿਆ ਹੈਗਾ, ਜਿਹਦੇ ਵਿੱਚ ਰਣਦੀਪ ਸੁਰਜੇਵਾਲਾ, ਜਿਹੜਾ ਸੀਨੀਅਰ ਲੀਡਰ ਹੈ ਕਾਂਗਰਸ ਦਾ, ਉਸਨੇ ਸਾਡੇ ਐਮਪੀ ਹੇਮਾ ਮਾਲਿਨੀ ਜੀ ਦੇ ਬਾਰੇ ਬਹੁਤ ਗੰਦੇ ਅਪਸ਼ਬਦ ਵਰਤੇ ਨੇ। ਅਸੀਂ ਬੜੀ ਇਸ ਦੀ ਨਿੰਦਾ ਕਰਦੇ ਹਾਂ ਔਰ ਸਾਡੇ ਜਿਹੜੀਆਂ ਔਰਤਾਂ ਨੇ, ਉਹਨਾਂ ਨੂੰ ਬੜੀ ਠੇਸ ਪਹੁੰਚੀ ਇਸ ਗੱਲ ਦੀ। ਔਰ ਜਿਹੜੇ ਆਉਣ ਵਾਲੇ ਇਲੈਕਸ਼ਨ ਨੇ, ਅਸੀਂ ਸਾਰੇ ਜਿਹੜੀਆਂ ਮਹਿਲਾ ਨੇ, ਇਹਨਾਂ ਨੂੰ ਸਬਕ ਸਿਖਾਉਣਗੇ। ਅੱਜ ਸਾਡੇ ਕੋਲ ਇੱਕ ਵੀਡੀਓ ਪਹੁੰਚਿਆ ਹੈਗਾ, ਜਿਹਦੇ ਵਿੱਚ ਰਣਦੀਪ ਸੁਰਜੇਵਾਲਾ, ਜਿਹੜਾ ਸੀਨੀਅਰ ਲੀਡਰ ਹੈ ਕਾਂਗਰਸ ਦਾ, ਉਸਨੇ ਸਾਡੇ ਐਮਪੀ ਹੇਮਾ ਮਾਲਿਨੀ ਜੀ ਦੇ ਬਾਰੇ ਬਹੁਤ ਗੰਦੇ ਅਪਸ਼ਬਦ ਵਰਤੇ ਨੇ। ਅਸੀਂ ਬੜੀ ਇਸ ਦੀ ਨਿੰਦਾ ਕਰਦੇ ਹਾਂ ਔਰ ਸਾਡੇ ਜਿਹੜੀਆਂ ਔਰਤਾਂ ਨੇ, ਉਹਨਾਂ ਨੂੰ ਬੜੀ ਠੇਸ ਪਹੁੰਚੀ ਇਸ ਗੱਲ ਦੀ। ਔਰ ਜਿਹੜੇ ਆਉਣ ਵਾਲੇ ਇਲੈਕਸ਼ਨ ਨੇ, ਅਸੀਂ ਸਾਰੇ ਜਿਹੜੀਆਂ ਮਹਿਲਾ ਨੇ, ਇਹਨਾਂ ਨੂੰ ਸਬਕ ਸਿਖਾਉਣਗੇ।